ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੇ ਵੀਰੋ ਤੇ ਬਹੁਤ ਸਤਿਕਾਰਯੋਗ ਮੇਰੀ ਭੈਣੋ, ਅਸੀਂ ਮਾਂਗੇ ਤੋਂ ਤਿੰਨ ਚਾਰ ਜਣੇ ਆਏ ਆ। ਮੇਰੇ ਮਨ ਵਿੱਚ ਫੁਰਨਾ ਫਿਰਿਆ, ਪਾਤਸ਼ਾਹ, ਇਹ ਕੀ ਬਣਨ ਲੱਗ ਗਿਆ ਹੁਣ? ਪਿਤਾ ਜੀ, ਤਰਸ ਕਰੋ। ਜਦੋਂ ਬਰਾਤ ਚੜ੍ਹਦੀ ਹੈ ਨਾ ਪਿੰਡ ਕਿਸੇ ਵਿੱਚੋਂ, ਬਰਾਤ ਚੜ੍ਹਦੀ ਹੈ ਤੇ ਜਿਹੜੇ ਜਾਂਝੀ ਹੁੰਦੇ ਆ, ਜੰਝ ਤੋਂ ਪਤਾ ਲੱਗਦਾ ਕਿ ਬਰਾਤ ਚੱਲੀ ਆ। ਤੇ ਜਿੰਨੇ ਚਿਰ ਵਿੱਚ ਲਾੜਾ ਨਾ ਹੋਵੇ, ਉਹ ਬਰਾਤ ਦਾ ਕੋਈ ਨਾਂ ਨਹੀਂ ਚੱਲ ਸਕਦਾ ਕਿ ਲਾੜਾ ਕੌਣ ਤੇ ਬਰਾਤ ਕਿੱਥੇ, ਕਿੱਥੇ ਬਰਾਤ ਆ। ਜਦੋਂ ਬਰਾਤ ਦੇ ਨਾਲ ਲਾੜਾ ਹੋਵੇ ਤੇ ਲਾੜੇ ਨੂੰ ਸਾਰੇ ਵੇਖਦੇ ਕਿ ਲਾੜਾ ਅਸੀਂ ਵੇਖਿਆ ਤੇ ਬਹੁਤ ਸੋਹਣਾ ਸੁੰਦਰ ਆ। ਹੁਣ ਗੱਲ ਆ ਗਈ, ਅਕਾਲ ਪੁਰਖ ਨੇ ਸਿੰਘਾਸਣ ਤੇ ਬੈਠ ਕੇ ਤੇ ਸੀਸ ਤੇ ਤਾਜ ਲਗਾ ਕੇ ਉੱਪਰ ਨਾਮ ਲਿਖਿਆ ਮਾਝਾ ਮਾਲਵਾ ਦੁਆਬਾ ਜੰਮੂ। ਜਿਹੜੇ ਪੁਰਾਣੇ ਗੁਰਸਿੱਖ ਉਹਨਾਂ, ਉਹ ਮੇਰੇ ਵੀਰ ਸਮਝਣਗੇ ਇਹਨਾਂ ਗੱਲਾਂ ਨੂੰ। ਮਾਝਾ ਮਾਲਵਾ ਦੁਆਬਾ ਜੰਮੂ ਦੀਆਂ ਚਾਰ ਲੋਆਂ ਬਣਦੀਆਂ ਸੀ, ਚੌਹਾਂ ਲੋਆਂ ਦੇ ਫੁਲਕੇ ਪੱਕਦੇ ਸੀ 17 8 26 ਪੋਹ ਦੇ। ਠੀਕ ਹੈ ਸਰ ਜੀ? ਚੌਹਾਂ ਲੋਆਂ ਦੇ ਸੇਵਾਦਾਰ ਚੱਲ ਜਾਣ, ਮਾਝਾ ਮਾਲਵਾ ਦੁਆਬਾ ਜੰਮੂ ਵਾਲੇ, ਬੇਸ਼ੱਕ ਸੰਗਤ ਇਟਾਰਸੀ ਦੀ ਆ, ਪੂਨੇ ਦੀ ਆ, ਉਹ ਗੱਲ ਅਲੱਗ ਆ। ਪਰ ਤਾਜ ਤੇ ਵੀ ਲਿਖਿਆ ਮਾਝਾ ਮਾਲਵਾ ਦੁਆਬਾ ਤੇ ਜੰਮੂ। ਮੇਰੇ ਵੀਰੋ, ਐਡਾ ਵੱਡਾ ਪਰਮੇਸ਼ਰ ਮਿਲ ਜਾਵੇ, ਉਹਤੇ ਨੁਕਤਾਚੀਨੀ ਕਰਨੀ। ਪਿਤਾ ਜੀ ਨੇ ਕਿਹਾ ਸੀ, ਅੱਜ ਕਿੰਨੇ ਆਪਾਂ ਪੜ੍ਹ ਲਿਖ ਗਏ ਆ, ਟਾਈਮ ਮੈਨੂੰ ਨਹੀਂ ਮਿਲਦਾ, ਮੈਂ ਸਿਰਫ ਸ਼ਬਦ ਬੋਲਦਾ ਜਾਂ ਮੈਂ ਭੰਗੜਾ ਪਾਉਂਦਾ। ਜੋ ਰੱਬ ਨੇ ਮੈਨੂੰ ਸਿਖਾ ਲਿਆ, ਆਵਾਜ਼ਾਂ ਮਾਰ ਮਾਰ ਕੇ, ਭਲਵਾਨ ਭੰਗੜਾ ਪਾਉਣਾ ਜਾਂ ਇੱਦਾਂ ਸ਼ਬਦ ਬੋਲ, ਸੰਗਤ ਇਕੱਠੀ ਹੋਵੇ। ਮੈਂ ਮਾਫੀ ਮੰਗ ਕੇ ਦੋ ਚਾਰ ਲਾਈਨਾਂ ਬੋਲਣੀਆਂ। ਏਡੀ ਵੱਡੀ ਕਹਾਣੀ ਹੋਵੇ, ਉੱਤੇ ਸਵਾਲ ਕਰਨਾ। ਜਿਹੜੀ ਬਰਾਤ ਚੜ੍ਹੀ ਸੀ ਨਾਲ ਲਾੜਾ ਚੜ੍ਹਿਆ ਸੀ, ਉਹ ਵੇਖਿਆ ਨਹੀਂ ਆਪਾਂ ਅੱਖਾਂ ਨਾਲ? ਜਿਨ੍ਹਾਂ ਵੇਖਿਆ, ਉਹ ਭੁੱਲ ਜਾਣਗੇ ਉਹ ਗੱਲ ਨੂੰ? ਨਹੀਂ ਭੁੱਲਣਗੇ। ਸਿੰਧਿਓ ਵੀਰੋ, ਸੀਸ ਤੇ ਤਾਜ ਲਾ ਕੇ ਬੈਠਾ। ਮੈਂ ਗੱਲ ਕਰਨੀ ਸੀ, ਜਿੰਨੇ ਅੱਜ ਪੜ੍ਹ ਲਿਖ ਗਏ ਆਪਾਂ, ਜਿੰਨੇ ਚਲਾਕ ਬਣ ਗਏ ਆ, ਮੇਰੇ ਸਤਿਗੁਰ ਨੇ ਸਿੰਘਾਸਨ ਤੇ ਬੈਠ ਕੇ ਕਿਹਾ ਸੀ, ਤੁਹਾਨੂੰ ਕਿਸੇ ਨੂੰ ਪਤਾ ਨਹੀਂ ਅਸੀਂ ਕਿੱਥੋਂ ਆਏ ਹਾਂ।
ਇਹ ਲਿਆਉਣ ਵਾਲੇ ਨੂੰ ਪਤਾ, ਅੱਜ ਸਾਰਿਆਂ ਦੇ ਸਾਨੂੰ ਪਤਾ, ਕਹਿੰਦਾ ਮੈਨੂੰ ਪਤਾ, ਕਿੱਥੇ ਜਾਣਾ, ਕਿੱਥੋਂ ਆਉਣਾ, ਕੀ ਤੁਹਾਨੂੰ ਦੱਸੋ ਕੀ ਪਤਾ। ਉਹਦਾ ਸ਼ੁਕਰ ਕਰੀਏ, ਲੱਖ ਲੱਖ ਸ਼ੁਕਰ ਕਰੀਏ ਪ੍ਰਮਾਤਮਾ ਦਾ ਕਿ ਮਹਾਰਾਜ, ਜਿਹੜਾ ਮੇਰੇ ਵੀਰ ਲੱਖੇ ਨੇ ਕਿਹਾ ਵੀ ਮੈਂ ਕਿਸੇ ਨੂੰ ਸੰਤ ਨਹੀਂ ਕਹਾਂਗਾ, ਮਹਾਂਪੁਰਸ਼ ਨਹੀਂ ਕਹਾਂਗਾ, ਤੁਸੀਂ ਭਗਤ ਜੋ ਜਿਹਨੂੰ ਭਗਵਾਨ ਨੇ ਆਪ ਬਣਾਇਆ। ਐਡਾ ਵੱਡਾ ਦਰਜਾ ਸੰਸਾਰ ਤੇ ਮਿਲਿਆ ਹੋਇਆ ਭਗਤ ਦਾ ਮਹਾਰਾਜ ਨੇ। ਮਾਫੀ ਚਾਹੁੰਦਾ ਮੈਂ ਵੀਰਾਂ ਕੋਲੋਂ, ਮੈਂ 16 ਸਾਲ ਦਾ ਹੋ ਗਿਆ, ਮੈਂ ਸ਼ਬਦ ਨਹੀਂ ਲਿਆ ਮਹਾਰਾਜ ਕੋਲੋਂ। ਮੈਂ ਸੱਚੇ ਪਿਤਾ ਜੀ, 18ਵਾਂ ਗ੍ਰੰਥ ਪੜ੍ਹਦਾ ਸੀ ਮੈਂ, ਤੇ ਉਹਦੇ ਵਿੱਚ ਲਿਖਤ ਆਈ ਬਾਲਮੀਕ ਦੀ ਤੇ ਰਵਿਦਾਸ ਚਮਾਰ ਦੀ, ਬਾਪੂ ਜੀ ਗੁਰਮੁਖ ਸਿੰਘ ਦੀ। ਮੈਂ ਸੱਚੇ ਪਿਤਾ ਜੀ, ਮੈਂ ਸ਼ਬਦ ਨਹੀਂ ਲਿਆ, ਮੈਂ ਭਗਤ ਬਣਿਆ ਕਿ ਨਹੀਂ ਬਣਿਆ? ਮਹਾਰਾਜ ਜੀ ਹਾਜ਼ਰ ਸੀ ਉਦੋਂ, ਅੱਜ ਵੀ ਹਾਜ਼ਰ ਆ। ਸੱਚੇ ਪਾਤਸ਼ਾਹ, ਮੈਂ ਤੇ ਸ਼ਬਦ ਨਹੀਂ ਲਿਆ, ਮੈਂ ਭਗਤ ਬਣਿਆ ਕਿ ਨਹੀਂ ਬਣਿਆ? ਪਿਤਾ ਜੀ ਕਹਿੰਦੇ, ਸਵੇਰੇ ਆ ਜਾ ਜੇਠੂਵਾਲ। ਮੈਂ ਚੜ੍ਹਿਆ, ਮੈਂ ਜੇਠੂਵਾਲ ਚੱਲ ਗਿਆ। ਭੈਣ ਸ਼ਾਨ ਤੇ ਜਿੰਦਰ ਇੱਥੇ ਉਹ ਉੱਪਰ ਜਾਂਦੇ ਆਪਾਂ ਦਰਸ਼ਨ ਕਰਨ ਵਾਸਤੇ, ਕੁਰਸੀ ਘੁੰਮਣ ਵਾਲੀ ਅਜੇ ਵੀ ਉਹੀ ਕੁਰਸੀ ਆ। ਮਹਾਰਾਜ ਕੁਰਸੀ ਤੇ ਬੈਠੇ ਘੁੰਮਣ ਵਾਲੀ ਤੇ, ਤੇ ਥੱਲੇ ਭੈਣ ਸ਼ਾਨ ਤੇ ਜਿੰਦਰ ਬੈਠੀ ਆ। ਤੇ ਮੈਂ ਅਜੇ ਗੱਲ ਕਰਨੀ ਸੀ ਜਾ ਕੇ ਕਿ ਮਹਾਰਾਜ ਤੁਹਾਨੂੰ ਦਰਸ਼ਨ ਦਿੱਤੇ ਆ। ਇਹ ਸਤਿਗੁਰੂ ਕੀ ਆ, ਬਿਨ ਬੋਲਿਆਂ ਸਭ ਕੁਝ ਜਾਣਦਾ। ਜਿਹੜੀ ਮੈਂ ਗੱਲ ਲੈ ਕੇ ਗਿਆ ਸੀ, ਮਹਾਰਾਜ ਨੇ ਕਿਹਾ ਸਵੇਰੇ ਜੇਠੂਵਾਲ ਆ ਜਾ। ਅਜੇ ਮੈਂ ਕਦਮ ਅੱਗੇ ਰੱਖਿਆ ਤੇ ਮਹਾਰਾਜ ਕਹਿੰਦੇ ਲਿਖੋ ਭਲਵਾਨ ਦਾ ਨਾਮ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜੈਕਾਰੇ ਲਾਉਣੇ ਆ ਤੇ ਜਾਓ ਮੌਜਾਂ ਕਰੋ। 1.25 ਰੁਪਇਆ ਲਿਖਿਆ ਦਿੱਤਾ, 1.25 ਰੁਪਇਆ। ਮੇਰੇ ਵੀਰਾਂ ਸਾਰਿਆਂ ਨੂੰ ਪਤਾ ਹੋਊਗਾ ਕਿ ਨਾਮ ਕਿੱਦਾਂ ਲਿਖੇ ਜਾਂਦੇ ਸੀ। ਉਹ ਪੰਜਵੇਂ ਗ੍ਰੰਥ ਦੇ ਵਿੱਚ, ਪੰਜਵੇਂ ਗ੍ਰੰਥ ਵਿੱਚ 1.25 ਰੁਪਇਆ ਦੇ ਕੇ ਉਹਨਾਂ ਨਾਂ ਲਿਖਤਾ ਤੇ ਜਾਓ ਮੌਜਾਂ ਕਰੋ। ਤੇ ਮੌਜਾਂ ਕਰ ਰਹੇ ਆ ਪਰਮੇਸ਼ਰ ਮਿਲਣੀ ਦੀਆਂ। ਰੱਬ ਮਿਲਣ ਦਾ ਰਹਿ ਨਾ ਜਾਵੇ ਸ਼ੱਕ, ਕੋਈ ਸ਼ੱਕ ਨਹੀਂ ਹੈਗਾ ਕਿਸੇ ਗੱਲ ਦਾ। ਦਰਬਾਰ ਦੇ ਚਾਰੇ ਗੇਟ ਬੰਦ ਕਰਕੇ, ਨੌਵੇਂ ਗੇਟ ਬੰਦ ਕਰਕੇ ਮਹਾਰਾਜ ਨੇ ਭੰਗੜਾ ਪਾਇਆ। ਬਾਹਰ ਨਾ ਆਵਾਜ਼ ਜਾਵੇ, ਤੁਹਾਡੀ ਆਵਾਜ਼ ਉਦੋਂ ਸੁਣਾਂਗੇ ਜਦੋਂ ਸਕੂਲ ਜਾਊਗੀ, ਤੁਹਾਡੇ ਜੌਹਰ ਵੇਖਾਂਗੇ ਸਕੂਲ ਦੇ ਵਿੱਚ। ਮੈਂ ਵੀਰਾਂ ਕੋਲ ਮਾਫੀ ਚਾਹੁੰਦਾ, 5 ਮਿੰਟ ਲਏ ਸੀ ਵੀਰ ਕੋਲੋਂ, ਤੇ ਮੈਂ ਸਿਰਫ 2-4 ਮਿੰਟ ਲਿਖਤ ਪੜ੍ਹਨੀ, ਮੈਂ ਲਿਖਤ ਕਦੀ ਪੜ੍ਹਦਾ ਨਹੀਂਗਾ। ਅੱਜ ਮੇਰੇ ਵੀਰ ਕਿਸੇ ਨੇ ਪਾਈ ਮੈਨੂੰ, ਮੈਂ ਉਹ ਪੜ੍ਹਨੀ ਲਈ। ਗੁਰਮੁਖ ਵਿਰਲਾ ਦਿਸੇ ਖੁਸ਼ਹਾਲ, ਜਿਸ ਹਰ ਜੂ ਆਪਣੀ ਖੁਸ਼ੀ ਸ੍ਰਿਸ਼ਟ ਸਬਾਈ ਹੋਈ ਬੇਹਾਲ। ਮਾਫ ਕਰਨਾ। ਗੁਰਮੁਖ ਵਿਰਲਾ ਦਿਸੇ ਖੁਸ਼ਹਾਲ, ਜਿਸ ਹਰ ਜੂ ਆਪਣੀ ਖੁਸ਼ੀ ਜਣਾਈ ਆ।
ਸੀਟ ਸਿਪਾਹੀ ਹੋਈ ਬੇਹਾਲ, ਬੇਵਾ ਰੂਪ ਰਹੀ ਵਿਖਾਈ ਆ। ਜਿਉਂਦਿਆਂ ਕੋਈ ਨਾ ਵਸੇ ਨਾਲ, ਜਿਉਂਦਿਆਂ ਕੋਈ ਨਾ ਵਸੇ ਨਾਲ, ਓ ਮਰਿਆਂ ਕੰਮ ਕੋਈ ਨਾ ਆਈ ਆ। ਗੁਰਮੁਖ ਸੱਚੇ ਨੱਚਣ ਕੁੱਦਣ, ਟੱਪਣ ਵਜਾਵਣ ਤਾਲ, ਦੋਹਾਂ ਹੱਥਾਂ ਤਾਲੀ ਰਹੇ ਲਗਾਈ ਆ। ਓ ਘਰ ਆ ਕੇ ਮਿਲਿਆ ਸ੍ਰੀ ਭਗਵਾਨ, ਭਗਵਾਨ ਆਪਣਾ ਫੇਰਾ ਪਾਈ ਆ। ਕੀ ਹੋਇਆ ਜੇ ਅਸੀਂ ਬਾਲ ਅਣਜਾਣ, ਓ ਸਾਡਾ ਪਿਤਾ ਬੇਪਰਵਾਹੀ ਆ। ਉਹਨੇ ਆਖਿਆ, ਓ ਜਿਨ੍ਹਾਂ ਨੂੰ ਮੇਰੇ ਉੱਤੇ ਮਾਣ, ਮੈਂ ਉਹਨਾਂ ਦਾ ਪਿਤਾ ਵਾਂ। ਸਾਨੂੰ ਇਹ ਮਾਣ ਹੋਣਾ ਚਾਹੀਦਾ, ਸਾਡਾ ਪਿਤਾ ਕਿੰਨਾ ਵੱਡਾ ਕਾਬਲ ਹੈ। ਆਪਣੀ ਗੋਦੀ ਲੈ ਉਠਾਲ, ਓ ਬਾਹੋਂ ਫੜ ਕੇ ਗਲੇ ਲਗਾਈ ਆ। ਥਾਪੜ ਥਾਪੜ ਲੈ ਸਵਾਲ, ਸਿਰ ਆਪਣਾ ਹੱਥ ਟਿਕਾਈ ਆ। ਨਾਤਾ ਤੋੜ ਸ਼ਾਹ ਕੰਗਾਲ, ਗਰੀਬ ਨਿਮਾਣੇ ਆਪਣੇ ਰੰਗ ਰੰਗਾਈ ਆ। ਸੱਚਖੰਡ ਲੈ ਕੇ ਜਾਏ, ਸੱਚਖੰਡ ਲੈ ਕੇ ਜਾਏ ਸੱਚੀ ਧਰਮਸਾਲ, ਓ ਧਰਮ ਦੁਆਰੇ ਦੇ ਵਡਿਆਈ ਆ। ਜਿੱਧਰ ਵੇਖੀਏ ਓ ਚੱਲੇ ਨਾਲ, ਚੱਲੇ ਨਾਲ ਨਾਲ, ਵਿਛੜ ਕਦੇ ਨਾ ਜਾਈ ਆ।
ਸਾਡੇ ਪਿੱਛੇ ਓ ਕਾਲੇ ਕਾਲ, ਕਾਲੀ ਕਾਲ ਨਾ ਕਿਸੇ ਸਮਝਾਈ ਆ। ਸਾਡਾ ਵਿੰਗਾ ਹੋਣ ਨਾ ਦੇਵੇ ਵਾਲ, ਵਾਲੀ ਦੋ ਜਹਾਨ ਫੇਰਾ ਪਾਈ ਆ। ਪਿਆਰੇ ਵੀਰੋ, ਮੈਂ ਆਪ ਜੀ ਪਾਸੋਂ, ਆਪਣੇ ਪਰਮੇਸ਼ਰ ਪਾਸੋਂ ਗੁਸਤਾਖੀ ਦੀ ਮਾਫੀ ਮੰਗਦਾ ਹਾਂ, ਕੋਈ ਗਲਤੀ ਹੋ ਗਈ ਹੋਵੇ, ਕਿਉਂਕਿ ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ। ਇੱਕ ਹੀ ਸਤਿਗੁਰੂ ਕਿਰਪਾ ਕੀਤੀ, ਪਰਮੇਸ਼ਰਾ ਤਰਸ ਕਰੀਂ, ਮਿਹਰ ਕਰੀਂ ਇਹਨਾਂ ਵੀਰਾਂ ਤੇ, ਇਸ ਪਰਿਵਾਰ ਤੇ, ਸਾਰੇ ਭੈਣਾਂ ਭਾਈਆਂ ਤੇ ਕਿਰਪਾ ਕਰ, ਤੂੰ ਸਾਡਾ ਮਾਲਕ ਆ। ਤੇ ਮੇਰੇ ਵੀਰੋ, ਜੈਕਾਰੇ ਦਾ ਸਾਥ ਦੇਣਾ ਹੈ। ਕਦੀ ਕਦੀ ਮੈਂ ਲਿਖਤ ਪੜ੍ਹਦਾ, ਇੱਕ ਦੋ ਵਾਰ ਸ਼ਾਇਦ ਅੱਗੇ ਪੜ੍ਹੀ ਹੋਣੀ ਹੈ ਤੇ ਅੱਜ ਪੜ੍ਹੀ, ਥੋੜ੍ਹੇ ਥੋੜ੍ਹੇ ਅੱਖਰ ਲੱਭ ਲਏ। ਤੇ ਮੈਂ ਸ਼ਬਦ ਬੋਲਦਾ ਤੇ ਜਾਂ ਮੇਰੇ ਵੀਰ ਭੰਗੜਾ ਕਦੀ ਕਦੀ ਪਾ ਦਿੰਦਾ। ਤਰਸ ਕਰੇ ਮੇਰਾ ਸਤਿਗੁਰੂ, ਗੱਜ ਕੇ ਜੈਕਾਰੇ ਬੋਲਣੇ ਆ, ਕੋਈ ਐਸੀ ਰਸਨਾ ਨਾ ਰਹਿ ਜਾਵੇ। ਜਿੱਥੇ ਸਿੰਘਾਸਣ ਮਹਾਰਾਜ ਦਾ ਲੱਗਦਾ ਸਿੰਘਾਸਣ ਮਹਾਰਾਜ ਦਾ, ਜਿਹੜੀਆਂ ਗੱਲਾਂ ਅੱਖਾਂ ਨਾਲ ਵੇਖੀਆਂ, ਕੰਨਾਂ ਨਾਲ ਸੁਣੀਆਂ, ਉਹ ਗੱਲ ਕਰਦਾ, ਦਿਲ ਕਰਦਾ ਉਹ ਗੱਲ ਕਰਾਂ। ਜੇ ਸਿੰਘਾਸਣ ਲੱਗਿਆ, ਉੱਥੇ ਪਰਮੇਸ਼ਰ ਨੇ ਖੂੰਡੀ ਲਾ ਕੇ ਕਿਹਾ ਸੀ, ਚਾਚਾ ਜੀ ਮਹਿੰਦਰ ਸਿੰਘ ਦਾ ਭਰਾ ਵੱਡਾ ਸੁਰਜਨ ਸਿੰਘ, ਸੁਰਜਨ ਸਿੰਘ, ਉਹ ਸਾਰੀ ਸ੍ਰਿਸ਼ਟੀ ਝੁਕੂਗੀ ਇੱਥੇ ਆਣ ਕੇ, ਸਾਰੀ ਸ੍ਰਿਸ਼ਟੀ ਝੁਕੂਗੀ ਇੱਥੇ ਆਣ ਕੇ। ਉਹ ਕੀ ਹੈ? ਮਹਾਰਾਜ ਨੇ ਕਿਹਾ, ਜਿਹੜੇ ਦਰਬਾਰ ਦੇ ਸਾਹਮਣੇ ਘਰਾਂ ਵਾਲੇ ਸੀ, ਸਾਰਿਆਂ ਕੋਲ ਤੁਹਾਨੂੰ ਪਤਾ ਗਰੀਬੀ ਬੜੀ ਹੁੰਦੀ ਸੀ ਤੇ ਟਾਈਮ ਪਾਸ ਹੁੰਦਾ ਸੀ। ਉੱਥੇ ਲਿੱਦ ਕੀਤੀ ਖੋਤਿਆਂ ਨੇ। ਪਿਤਾ ਜੀ ਨੇ ਕਿਹਾ, ਸਕੂਲ ਤੋਂ ਲਾ ਕੇ ਦਾੜ੍ਹੀ ਦੇ ਕੇਸਾਂ ਨਾਲ ਰਾਹ ਸਾਫ਼ ਕਰਿਆ ਕਰਨਗੇ, ਇਹਦੀ ਕੋਈ ਲੰਘਿਆ ਸੀ। ਯਾਦ ਰੱਖਣੀਆਂ ਗੱਲਾਂ। ਜੈਕਾਰੇ ਬੋਲੋ। ਸੋਹੰ ਮਹਾਰਾਜ ਸ਼ੇਰ ਭਗਵਾਨ ਦੀ ਜੈ।
ਸਿੰਘ ਵਿਸ਼ਨੂੰ
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ
ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।
ਜੱਗ ਨਾਲੋਂ ਓ ਰੱਬ ਮੇਰਾ ਸੋਹਣਾ, ਦਿਲ ਕਰੇ ਮੈਂ ਵੇਖਦਾ ਰਵਾਂ। ਸਾਰੇ ਜੱਗ ਨਾਲੋਂ ਓ ਰੱਬ ਮੇਰਾ ਸੋਹਣਾ, ਦਿਲ ਕਰੇ ਮੈਂ ਵੇਖਦਾ ਰਵਾਂ। ਐਸਾ ਹੋਰ ਨਹੀਂ ਕੋਈ ਦੁਨੀਆ ਤੇ ਹੋਣਾ, ਦਿਲ ਕਰੇ ਮੈਂ ਵੇਖਦਾ ਰਵਾਂ। ਧੰਨਵਾਦ। ਇੱਕੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਿਤਾ ਜੀ ਨੇ ਕਿਹਾ ਸੀ, 26 ਪੋਹ ਦੀ ਰਾਤ ਸਿੰਘਾਸਣ ਲੱਗਾ ਸੀ ਤੇ ਸ਼ਹਿਨਸ਼ਾਹ ਬਿਰਾਜਮਾਨ ਸੀ। ਜਿੰਨੇ ਸੀਨ ਵੇਖਿਆ ਸਰਦਾਰ ਜਮੇਰ ਸਿੰਘ ਜੀ, ਕੋਠੀ ਤੋਂ ਜਦੋਂ ਉਤਰਦੇ ਸੀ ਮਹਾਰਾਜ, ਜਿਹਨੇ ਜਿਹਨੇ ਵੇਖਿਆ ਬਾਂਹ ਖੜ੍ਹੀ ਕਰੋ, ਕਿਹਨੇ ਕਿਹਨੇ ਵੇਖਿਆ ਸੀ? ਕੋਠੀ ਤੇ ਜਦੋਂ ਉਤਰਦੇ ਸੀ ਮਹਾਰਾਜ, ਜਿਹੜੇ ਪੰਜ ਪਿਆਰੇ, ਜਿਹੜੇ ਲਿਖਾਰੀ, ਜਿਹੜੇ ਦਰਬਾਰੀ ਉਤਰਦੇ ਸੀ, ਉਹ ਸੀਨ ਕਿਸੇ ਨੇ ਵੇਖਿਆ ਅਜੇ ਤੱਕ ਸੰਸਾਰ ਤੇ? ਰੱਬ ਬਦਲੀ ਕਰਨਾ ਹੁਣ ਆਪਾਂ ਥੋੜ੍ਹਾ ਜਿਹਾ ਸੋਚੀਏ। ਉਦੋਂ ਫਿਰ ਰੱਬ ਨੇ ਕਿਹਾ, ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼। ਤਾਂ ਕਿਹਾ ਸੀ ਰੱਬ ਨੇ, ਲੱਭੋ ਅੱਜ ਵੇਲਾ ਉਹ। ਇਹੋ ਜਿਹੇ ਵੇਲੇ ਵਕਤ ਨਹੀਂ ਆਉਂਦੇ ਰੋਜ਼, 994 ਚੌਂਕੜੀ ਜੁਗ ਪਛਤਾਓਗੇ। ਇਹੋ ਜਿਹੀ ਨਹੀਂ ਲੱਭਣੀ ਮੌਜ, ਉਹ ਸਨਮੁਖ ਬੈਠਿਆਂ ਨਾ ਦਰਸ਼ਨ। ਜੇ ਬਾਪ ਦੇ ਹੁੰਦਿਆਂ ਪੁੱਤ ਬੈਠਾ ਨਾ ਵਿੱਚ ਗੋਦ, ਤੇ ਮਗਰੋਂ ਚਾਚਾ ਕਿਹੜਾ ਕੰਧੇ ਉੱਤੇ ਲੈ ਬਿਠਾਈ ਆ। ਤੇ ਮੇਰੇ ਵੀਰ ਨੇ ਇੱਕ ਸ਼ਬਦ ਨਾਲ ਹੋਰ ਜੋੜਤਾ ਦਲੀਪ ਸਿੰਘ ਨੇ, ਆਪਣੇ ਮਨ ਵਿੱਚ ਸੱਚ ਸਾਰੇ ਸੋਚੀਏ ਸੋਚ, ਸਾਡਾ ਸਤਿਗੁਰ ਸਾਨੂੰ ਕੀ ਰਿਹਾ ਸਮਝਾਈ। ਪਰਮੇਸ਼ਰ ਜੋ ਬੋਲ ਦਿੰਦਾ ਕਦੀ ਵਾਅਦਾ ਖਿਲਾਫੀ ਨਹੀਂ ਕਰਦਾ। ਜੋ ਬੋਲ ਦਿੰਦਾ ਸੱਚ ਆ। ਲੱਖ ਵਾਰਾਂ ਜੋ ਕੋਈ ਮਰਜ਼ੀ ਬੋਲੀ ਜਾਵੇ, ਪਰਮੇਸ਼ਰ ਨਹੀਂ ਉਲਟ ਜਾਂਦਾ, ਜੋ ਕਹਿ ਦਿੰਦਾ ਉਹਦੀ ਪੂਰੀ ਕਰਦਾ ਗੱਲ। ਮੇਰੇ ਵੀਰ ਨੂੰ ਪਤਾ, ਦਲੀਪ ਸਿੰਘ ਨੂੰ, ਕਮਰ ਕੱਸਾ ਕਰਾ ਕੇ ਅਮਰਜੀਤ ਨੂੰ, ਸਰਪੰਚ ਸਾਹਿਬ ਨੂੰ, ਉਹ ਮੇਰੇ ਵੀਰੋ, ਪੁਰਾਣੋ ਗੁਰਸਿੱਖੋ, ਸਾਰੇ ਸੁਣੋ, ਮੇਰੇ ਭੈਣਾਂ ਵੀ ਸੁਣਨ। ਕਮਰ ਕੱਸਾ ਕਰਾ ਕੇ ਮੇਰੇ ਸਤਿਗੁਰ ਨੇ ਕਿਹਾ, ਅਮਰਜੀਤ ਉੱਠ ਵੇਖ ਚਾਰੇ ਕੁੰਟਾਂ, ਉਹ ਮੇਰੇ ਭਗਤਾਂ ਦੀ ਸ਼ਕਲ। ਕਿਹਦੇ ਭਗਤਾਂ ਦੀ? ਇਹਨੇ ਕਿਹਾ ਸੀ। ਅਮਰਜੀਤ ਉੱਠ ਵੇਖ ਚਾਰੇ ਕੁੰਟਾਂ, ਵੇਖ ਮੇਰੇ ਭਗਤਾਂ ਦੀ ਸ਼ਕਲ, ਉਹ ਨਾ ਮੈਂ ਬਦਲਾਂ, ਜਾਣਾ ਕਿੱਥੇ ਆ? ਬਸ ਇੰਨੀ ਗੱਲ ਆ।
ਹੁਣ ਆਪਣੇ ਮਗਰੋਂ ਦੋ ਬਾਈਆਂ ਮੈਨੂੰ ਵੀ ਕਰ ਲੈਣ ਦੇ।
ਆ ਜਾ।
ਆ ਜਾਓ।